ਹਾਂਜੀ, ਸਵਾਗਤ ਹੈ ਜੀ Singh Sabha ਤੇ ਜਿਹੜੇ ਅਕਾਊਂਟ ਦੇ। ਤੇ ਆਪਾਂ ਪਿਛਲੇ ਦਿਨਾਂ ਤੋਂ ਵੀ ਜਿਹੜਾ ਆਪਾਂ ਅਹ, ਜਿਹੜਾ ਰਾਸ਼ਨ ਲੈ ਕੇ ਆਏ ਸੀਗੇ, ਉਹ ਲੈ ਕੇ ਆਏ ਸੀਗੇ ਤਰਨਤਾਰਨ ਵਾਲੀ ਸਾਈਡ ਆਪਾਂ ਜਾ ਕੇ ਆਏ ਸੀ, ਉਹਦੀ ਤੁਹਾਨੂੰ ਸਾਰੀ ਕਵਰੇਜ ਜਿਹੜੀ ਉਹ ਦਿੱਤੀ ਸੀ। ਤੇ ਹੁਣ ਆਉਣ ਵਾਲੇ ਦਿਨਾਂ 'ਚ ਆਪਣਾ Singh Sabha ਦੀ ਜਿਹੜੀ ਅਪਰੋਚ ਹੋ ਰਹੀ ਆ, ਉਹ ਹੋ ਰਹੀ ਹੈ ਮੈਡੀਕਲ ਕਿਟਸ ਵਗੈਰਾ ਪ੍ਰੋਵਾਈਡ ਕਰਵਾਉਣ ਦੀ, ਉਹ ਜਿਹੜੀ ਹੋ ਰਹੀ ਸੀ। ਅੱਜ ਅਸੀਂ ਆਏ ਸੀਗੇ ਡੇਰਾ ਬਾਬਾ ਨਾਨਕ ਸਾਈਡ, ਕਿਉਂਕਿ ਇੱਧਰਲੀ ਸਾਈਡ ਬਹੁਤ ਜ਼ਿਆਦਾ ਜਿਹੜੀ ਪਾਣੀ ਦੀ ਤਬਾਹੀ ਮੱਚੀ ਹੋਈ ਆ, ਤਾਂ ਕਰਕੇ ਇੱਧਰ ਆਏ ਹੋਏ ਸੀ। ਰਸਤੇ ਦੇ ਵਿੱਚ ਸਾਨੂੰ ਜਦੋਂ ਡੇਰਾ ਬਾਬਾ ਨਾਨਕ ਦੇ ਵਿੱਚ ਹਜੇ ਐਂਟਰ ਵੀ ਨਹੀਂ ਕੀਤੇ ਆ, ਹਜੇ ਸਾਨੂੰ ਇੱਥੇ ਮੈਨੂੰ ਲੱਗਦਾ ਸੱਤ ਅੱਠ ਕਿਲੋਮੀਟਰ ਹੋਣਾ ਵਾ, ਹੈ ਨਾ ਜੀ? ਸੱਤ ਅੱਠ,
ਬਾਬਾ ਇੱਥੋਂ ਕਿੰਨੀ ਦੂਰ ਆ? ਅੱਠ ਸੱਤ ਕਿਲੋ
ਹਾਂ, ਸੱਤ ਅੱਠ ਕਿਲੋਮੀਟਰ ਦੂਰ ਆ ਜੇ ਡੇਰਾ ਬਾਬਾ ਨਾਨਕ ਦਾ ਹੈਗਾ ਆ।
ਨਾਲਾ ਜਾ ਰਿਹਾ।
ਤੇ ਉੱਥੇ ਜਿਹੜਾ ਇੱਕ ਇਹ ਜਿਹਾ ਅਹ, ਨਾਲਾ ਚੱਲ ਰਿਹਾ ਆ, ਨਾਲਾ ਚੱਲ ਰਿਹਾ ਤੇ ਲਗਾਤਾਰ ਇਹ ਟੁੱਟਿਆ ਹੋਇਆ, ਤੇ ਇੱਥੋਂ ਆ ਜਿਹੜੀਆਂ ਅੱਗੇ ਜਾ ਕੇ ਇਧਰਲੇ ਬੰਨੇ ਦਾ ਜਿਹੜੇ ਆ ਘਰ ਆ ਜਿਹੜੇ ਆ ਡੁੱਬੇ ਹੀ ਹੋਏ ਆ ਲਗਭਗ, ਆ ਸਾਰੀ ਫਸਲ ਤਬਾਹ ਆ। ਪਰਲੇ ਬੰਨੇ ਤਾਂ ਕਿਸ਼ਤੀਆਂ ਚੱਲਦੀਆਂ ਹਨ, ਪਰਲੇ ਬੰਨੇ ਕਿਸ਼ਤੀ ਚੱਲਦੀ ਆ ਤੇ ਉਧਰਲੇ ਪਾਸੇ ਸਾਰਾ ਉਹ ਕਰ ਰਿਹਾ। ਪਰ ਪ੍ਰਸ਼ਾਸਨ ਦੀ ਆ ਜ਼ਿੰਮੇਵਾਰੀ ਸੀ ਜਿਹੜੀ ਆਹ ਵਾਲੀ ਜਿਹੜੀ ਜ਼ਿੰਮੇਵਾਰੀ ਸੀ, ਆਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਸੀ ਵੀ ਟਾਈਮ ਦੇ ਨਾਲ ਜਿਹੜਾ ਪਾਣੀ ਸ- ਜਿਹੜਾ ਉੱਥੇ ਰੋਕਿਆ ਜਾਣਾ ਚਾਹੀਦਾ ਸੀਗਾ, ਪਰ ਉਹਦਾ ਆਪਦੇ ਆਪ ਹੀ ਉਹ ਕੀਤਾ ਪਿਆ ਆ ਤੇ ਪ੍ਰਸ਼ਾਸਨ ਦੀ ਕੋਈ ਜ਼ਿੰਮੇਵਾਰੀ ਨਹੀਂ ਆ, ਤੇ ਲੋਕਾਂ ਲੋਕ ਆਸਰੇ ਛੱਡਿਆ ਹੋਇਆ। ਤੇ ਇਹ ਤੋਂ ਬਾਅਦ ਦੇ ਵਿੱਚ ਇੰਨੇ ਦਿਨ ਹੋਏ ਆ, ਇਹ ਪਾਣੀ ਜਿਹੜਾ ਲਗਾਤਾਰ ਜਿਹੜੀ ਆਪਣੀ ਤਬਾਹੀ ਮਚਾ ਰਿਹਾ, ਲਗਾਤਾਰ ਆ ਪਾਣੀ ਚੱਲ ਰਿਹਾ, ਭਾਵੇਂ ਥੋੜਾ ਨੀਵਾਂ ਹੋ ਰਿਹਾ ਪਾਣੀ, ਭਾਵੇਂ ਨੀਵਾਂ ਹੋ ਰਿਹਾ, ਪਰ ਕੋਈ ਜ਼ਿੰਮੇਵਾਰੀ ਨਹੀਂ ਆ, ਰੱਬ ਆਸਰੇ ਛੱਡਿਆ ਹੋਇਆ ਸਾਰਾ ਕੁਝ। ਸੋ ਸਾਡੀ ਸਾਡੀ ਸਭ ਤੋਂ ਪਹਿਲਾਂ ਤਾਂ ਇਹ ਗੁਜ਼ਾਰਿਸ਼ ਆ ਪ੍ਰਸ਼ਾਸਨ ਨੂੰ ਵੀ, Singh Sabha ਦੇ ਰਾਹੀਂ ਅਸੀਂ ਅਹ, ਜਿਹੜੀ ਉਹ ਕਰਦੇ ਆ, ਇਹ ਗੁਜ਼ਾਰਿਸ਼ ਜਿਹੜੀ ਕਰਦੇ ਆ ਵੀ ਭਾਈ ਜਿਹੜੀ ਆਪੋ ਆਪਣੀ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਆ। ਤੇ ਸਾਡੇ ਨਾਲ ਜਿਹੜੇ ਸਾਡੇ ਸਾਥੀ ਅਹ, ਮਾਸਟਰ ਜੀ ਵੀ ਆਏ ਹੋਏ ਆ, ਆਪਾਂ ਇਹਨਾਂ ਤੋਂ ਵੀ ਉਹ ਕਰ ਲੈਂਦੇ ਆ। ਮਾਸਟਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮਾਸਟਰ ਜੀ, ਦੱਸਿਓ ਮਾੜਾ ਜਿਹਾ ਇਹਦੇ ਬਾਰੇ ਵੀ ਕੀ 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 ਆਪਣੀਆਂ ਉਹ ਹੋਣੀਆਂ ਚਾਹੀਦੀਆਂ ਸੀ।
ਅੱਜ ਅਸੀਂ ਮਤਲਬ ਜਿੱਥੇ ਆਏ ਆ, ਇੱਕ ਤਾਂ ਪਹਿਲੀ ਗੱਲ ਤਾਂ ਆਪਦੇ ਆਪ ਨੂੰ ਅਸੀਂ ਐ ਭਾਗਾਂ ਵਾਲੇ ਸਮਝਦੇ ਹਾਂ ਕਿ ਅਸੀਂ ਇੱਥੇ ਪਹੁੰਚੇ ਹਾਂ ਸਾਥੀਆਂ ਨਾਲ, ਜਗਸੀਰ ਨਾਲ। ਬਹੁਤ ਵਧੀਆ ਉਦਮੀ ਨੌਜਵਾਨ ਆ ਸਾਡੇ ਨਗਰ ਦਾ ਇਹ। ਤੇ ਆਹ ਹਾਲ ਦੇਖ ਕੇ ਬਹੁਤ ਦੁੱਖ ਹੋਇਆ ਹਨਾ। ਬਹੁਤ ਸਾਰੇ ਲੋਕਾਂ ਨੂੰ ਦੱਸਣ ਵਾਲੀਆਂ ਗੱਲਾਂ ਨੇ ਇੱਥੇ ਐ ਇਹੋ ਜਿਹੇ ਹਾਲਾਤਾਂ ਤੇ ਬਹੁਤ ਸਾਰੇ ਸੱਜਣ ਜਾ ਰਹੇ ਨੇ ਪਰ ਇੱਥੇ ਖੜਦੇ ਨਹੀਂ। ਆ ਦੇਖੋ, ਇੱਥੇ ਪਾਣੀ ਜੇ ਆਹ ਬੰਨ ਬੰਦ ਹੋ ਜੇ ਤਾਂ ਬਹੁਤ ਸਾਰੀ ਸੈਂਕੜੇ ਏਕੜ ਜ਼ਮੀਨ ਆ ਜਿਹੜੀ ਇਹ ਬਚ ਸਕਦੀ ਆ, ਹਲੇ ਵੀ ਬਚ ਸਕਦੀ ਆ। ਸੋ ਬਹੁਤ ਜ਼ਿਆਦਾ ਲੋੜ ਆ ਸਾਥੀਓ ਕੰਮ ਕਰਨ ਦੀ।
ਪਾਣੀ ਪਾਣੀ ਦਾ ਜਿਹੜਾ ਇਦੋਂ ਬਾਅਦ ਦੇ ਵਿੱਚ ਕਿਉਂਕਿ ਨਿਵਾਣ ਚ ਆਉਣ ਲੱਗ ਪਿਆ ਆ, ਤੇ ਨਿਵਾਣ ਚ ਆਉਣ ਕਰਕੇ ਹੁਣ ਇਹਦੇ ਵਿੱਚ ਜਿਹੜੀਆਂ ਜਿਹੜੇ ਬੈਕਟੀਰੀਆ ਜਿਹੜੀ ਇਹਦੇ ਵਿੱਚ ਹੋਣੇ ਆ, ਜਿਹੜੀਆਂ ਬਿਮਾਰੀਆਂ ਵਗੈਰਾ ਪੈਦਾ ਹੋਣੀਆਂ, ਇਹ ਸ਼ਾਇਦ ਮੇ ਵੀ ਲੱਗਦਾ ਵੀ ਗੰਦਾ ਨਾਲਾ ਜੀ ਇਹ।
ਕੰਡੀਸ਼ਨ ਇਸ ਤੋਂ ਬਾਅਦ ਜ਼ਿਆਦਾ ਉਹ ਦੇਖੋ ਬਿਮਾਰੀਆਂ
ਅੱਛਾ, ਗੰਦੇ ਨਾਲਾ ਇਹ।
ਗੰਦੇ ਨਾਲੇ।
ਅੱਛਾ ਜੀ, ਇਹਦੀ ਸੜਾਂਦ।
ਹਾਂ,
ਉਹ ਸਾਰਾ ਇਸੇ 'ਚ ਹੀ ਪੈਂਦਾ।
ਅੱਛਾ, ਇਹ ਇਹ ਗੰਦੇ ਨਾਲੇ ਦਾ ਹੋਏਗਾ ਸਾਰਾ ਜਿਹੜਾ ਸਾਰੇ ਬੰਨੇ ਆ, ਜਿਹੜਾ ਲਗਭਗ ਇਹ ਸ਼ਹਿਰੀ ਪਾਣੀ ਜਿਹੜਾ ਜਿੰਨਾ ਸੀਵਰੇਜ ਦਾ ਪਾਣੀ ਆ ਉਹ ਇੱਥੇ ਆ ਰਿਹਾ ਆ, ਤੇ ਸ਼ਹਿਰੀ ਪਾਣੀ ਉਹ ਸਾਰਾ ਇਦਾਂ ਫਸਲਾਂ 'ਚ ਤੇ ਸੜਾਂਦ ਮਾਰ ਰਹੀ ਆ ਚਾਰ ਸਵੇਰੇ, ਪੂਰੀ ਸੜਾਂਦ ਜਿਹੜੀ ਉਹ ਵੱਜ ਚੁੱਕੀ ਆ।
ਅੱਛਾ ਅੱਛਾ ਅੱਛਾ। ਆ ਸਾਰੇ ਇਲਾਕੇ 'ਚ ਫੈਲ ਗਈ ਗੰਦ। ਕਲਾਨੌਰ ਗੁਰਦਾਸਪੁਰ ਦਾ, ਗੁਰਦਾਸਪੁਰ ਤੱਕ ਦਾ।
ਤੇ ਚਾਹੀਦਾ ਸੀਗਾ ਪ੍ਰਸ਼ਾਸਨ ਨੂੰ ਵੀ ਇਹ ਇਹਦੀ ਜਿਹੜੀ ਜ਼ਿੰਮੇਵਾਰੀ ਉਹ ਆਪਣੀ ਭਾਗੀਦਾਰੀ ਤੈਅ ਕਰਦੇ ਤੇ ਇੱਥੋਂ ਦੀ ਜਿਹੜਾ ਆਪਣਾ ਕਿਵੇਂ ਨਾ ਕਿਵੇਂ ਇਹਨੂੰ ਬੰਦ ਕਰਕੇ ਜਿਹੜਾ ਉਹ ਕਰਦੇ, ਪਰ ਇੱਥੋਂ ਤੱਕ ਹਜੇ ਵੀ ਕੀਤਾ ਜਾ ਸਕਦਾ, ਹਜੇ ਲੋੜ ਆ।
ਹੁਣ ਵੀ ਕੀਤਾ ਜਾ, ਹਲੇ ਵੀ ਤੁਰੰਤ ਲੋੜ ਆ, ਐਟ ਏ ਟਾਈਮ ਹੀ ਲੋੜ ਆ ਤਤਕਾਲੀ ਇਹਦੀ,
ਤੇ ਪਾਣੀ ਜਿਵੇਂ ਥੱਲੇ ਜਾਈ ਜਾਣਾ ਵਾ ਉਵੇਂ ਉਵੇਂ ਬਿਮਾਰੀਆਂ ਵਧੀ ਜਾਣੀਆਂ ਵਾ। ਤੇ ਸੋ ਆਸ ਕਰਦੇ ਆ ਕਿ ਤੁਸੀਂ ਜਿਹੜਾ ਇਹ ਸਾਰੇ ਉਸ ਨੂੰ ਜਿਹੜਾ ਸਿੰਘ ਸਭਾ Singh Sabha ਦੇ ਜਿਹੜੇ ਅਫੀਸ਼ੀਅਲ ਅਕਾਊਂਟ ਤੋਂ ਤੁਸੀਂ ਇਹਨੂੰ ਸਾਰੀ ਵੀਡੀਓ ਨੂੰ ਤੁਸੀਂ ਅੱਗੇ ਜ਼ਰੂਰ ਸ਼ੇਅਰ ਕਰੋਗੇ।
ਤਤਕਾਲੀ ਇੱਥੇ ਕੰਮ ਦੀ ਲੋੜ ਆ
ਤਾਂ ਬਿਲਕੁਲ, ਧੰਨਵਾਦ ਜੀ।
ਤਾਂ ਜੋ ਇਹ ਬੰਦ ਹੋ ਜਾਏ। Thank you.